ਕਿਸਾਨ ਦੋਸਤੋ, ਆਪਾਂ ਗੱਲ ਕੀਤੀ ਸੀ ਕਿ ਪਾਈਪ ਨੱਪ ਕੇ, ਮੈਂ ਕਿ A W D system ਵਾਲੀ ਪਾਈਪ ਦੇ ਨਾਲ ਜੇ ਅਸੀਂ ਪਾਣੀ ਹਵਾ ਲਵਾ ਲਾ ਕੇ ਲਾਈਏ ਤਾਂ ਸਾਡਾ ਝਾੜ ਵੀ ਵੱਧਦਾ ਹੈ ਅਤੇ ਉੱਲਿਰੋਗ ਵੀ ਘਟਦਾ ਹੈ। ਤੁਹਾਡੀ ਡਿਮਾਂਡ ਸੀ ਕਿ ਇਹ ਪਾਈਪ ਕਿਵੇਂ ਬਣਾਉਣੀ ਹੈ, ਕਿਵੇਂ ਲਾਉਣੀ ਹੈ, ਇਹਦੇ ਬਾਰੇ ਦੱਸਿਆ ਜਾਵੇ, ਤਾਂ ਮੈਂ ਚਾਰ ਸਾਲ ਪੁਰਾਣੀ ਵੀਡੀਓ ਆਪਣੀ ਇੱਥੇ ਸ਼ੇਅਰ ਕਰਨ ਲੱਗਿਆ, ਆਓ ਦੇਖਦੇ ਹਾਂ।
ਸਾਨੂੰ ਹਰ ਕੋਈ ਇੱਕੋ ਹੀ ਗੱਲ ਕਹਿੰਦਾ ਕਿ ਵੀ ਝੋਨੇ ਨੂੰ ਪਾਣੀ ਹਵਾ ਲਵਾ ਕੇ ਦੇਵੋ, ਪਰ ਸਾਡੇ ਕੋਲੇ ਕੋਈ ਇਹੋ ਜਿਹਾ ਪੈਮਾਨਾ ਨਹੀਂ ਹੈਗਾ ਜਿਹੜਾ ਇਹ ਦੱਸ ਸਕੇ ਕਿ ਝੋਨੇ ਨੂੰ ਕਿੰਨੀ ਹਵਾ ਲਵਾਉਣੀ ਹੈ, ਹਵਾ ਲੱਗ ਵੀ ਗਈ ਹੈ ਕਿ ਨਹੀਂ ਲੱਗੀ। ਕਿਤੇ ਇਹ ਨਾ ਹੋਵੇ ਕਿ ਅਸੀਂ ਝੋਨੇ ਦਾ ਜ਼ਿਆਦਾ ਹਵਾ ਲਵਾ ਦਈਏ, ਉਹਦੇ ਨਾਲ ਨੁਕਸਾਨ ਕਰ ਲਈਏ। ਤਾਂ ਮੈਂ ਇਸ ਵੀਡੀਓ ਦੇ ਵਿੱਚ ਅੰਤਰਰਾਸ਼ਟਰੀ ਝੋਨਾ ਖੋਜ ਕੇਂਦਰ ਦੀ ਸਹਾਇਤਾ ਦੇ ਨਾਲ ਇੱਕ ਇਹੋ ਜਿਹੇ ਜੁਗਾੜ ਦੀ ਗੱਲ ਕਰਨ ਲੱਗਿਆ ਜਿਹੜਾ ਆਪਾਂ ਆਪਣੇ ਘਰੇ ਬਣਾ ਸਕਦੇ ਹਾਂ ਅਤੇ ਖੇਤ ਵਿੱਚ ਜਾ ਕੇ ਆਪਾਂ ਪਤਾ ਕਰ ਸਕਦੇ ਹਾਂ ਕਿ ਝੋਨੇ ਨੂੰ ਪਾਣੀ ਦੀ ਜ਼ਰੂਰਤ ਹੈ ਜਾਂ ਨਹੀਂ ਹੈ, ਪੂਰੀ ਹਵਾ ਲੱਗ ਗਈ ਹੈ ਜਾਂ ਨਹੀਂ ਲੱਗ ਗਈ ਹੈ। ਤਾਂ ਸਭ ਤੋਂ ਪਹਿਲਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ ਵੱਲੋਂ ਸਾਰੇ ਕਿਸਾਨ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ। ਜੇਕਰ ਤੁਸੀਂ ਆਪਣੇ YouTube channel ਤੇ ਨਵੇਂ ਹੋ ਤਾਂ ਲਾਲ ਬਟਨ ਨੱਪ ਕੇ ਚੈਨਲ ਸਬਸਕ੍ਰਾਈਬ ਕਰ ਸਕਦੇ ਹੋ, Facebook ਤੇ ਹੋ ਤਾਂ Facebook page join ਕਰ ਸਕਦੇ ਹੋ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇਸ ਚੀਜ਼ ਦੀ ਜ਼ਰੂਰਤ ਕਿਉਂ ਹੈ। ਸਾਰੇ ਜਾਣੇ ਇੱਕ ਚੀਜ਼ ਸਮਝ ਲਵੋ ਕਿ ਹੁਣ ਤੁਸੀਂ ਬਾਰ-ਬਾਰ ਫੋਨ ਕਰਕੇ ਪੁੱਛ ਰਹੇ ਹੋ ਕਿ ਕਿਹੜੀ ਉੱਲੀ ਵਾਲੀ ਸਪਰੇਅ ਕਰੀਏ। ਆਹ ਸਪਰੇਅ ਬੜੀ ਵਧੀਆ ਹੁੰਦੀ ਹੈ, ਇਹਦੇ ਨਾਲ ਜਿਹੜਾ ਹੈਗਾ ਝਾੜ ਦੋ ਕੁਇੰਟਲ ਵੱਧ ਜਾਂਦਾ ਹੈ। ਪਰ ਤੁਸੀਂ ਉਸ ਪਾਸੇ ਨਹੀਂ ਆ ਰਹੇ ਕਿ ਇਹਦੀ ਉੱਲਿਰੋਗ ਆਉਂਦਾ ਕਿਉਂ ਹੈ। ਸਭ ਤੋਂ ਵੱਡੀ ਜੜ ਹੈਗਾ ਪਾਣੀ ਜ਼ਿਆਦਾ ਲਾਉਣਾ। ਜ਼ਿਆਦਾ ਪਾਣੀ, ਇੱਕ ਤਾਂ ਪਾਣੀ ਦੀ ਬਰਬਾਦੀ ਹੁੰਦੀ ਹੈ, ਦੂਸਰਾ ਜ਼ਿੰਕ ਦੀ ਘਾਟ ਆਉਂਦੀ ਹੈ, ਜਦੋਂ ਪਾਣੀ ਗਰਮ ਹੋ ਜਾਂਦਾ, ਉਬਲ ਜਾਂਦਾ ਹੈ ਧੱਬਾ ਰੋਗ ਆਉਂਦਾ ਹੈ, ਜੜ ਕਾਲੀ ਹੁੰਦੀ ਹੈ, ਪੋਸ਼ਕ ਤੱਤ ਥੱਲੇ ਚਲੇ ਜਾਂਦੇ ਹੈ। ਤਾਂ ਕੁੱਲ ਮਿਲਾ ਕੇ ਵੱਧ ਪਾਣੀ ਜਿਹੜਾ ਹੈਗਾ ਉੱਲੀਆਂ ਨੂੰ ਸੱਦਾ ਦਿੰਦਾ ਅਤੇ ਨਾਲ ਨਾਲ ਕਿਸਾਨ ਦੀ ਜੇਬ ਤੇ ਵੀ ਮੋਟਾ ਪ੍ਰਭਾਵ ਪਾਉਂਦਾ ਹੈ। ਤਾਂ ਇੰਟਰਨੈਸ਼ਨਲ rice ਰਿਸਰਚ ਇੰਸਟੀਚਿਊਟ ਦਾ ਕੀ ਕਹਿਣਾ ਹੈ, ਇਹਨਾਂ ਦੀ ਤਕਨੀਕ ਕੀ ਹੈ, ਕਿਵੇਂ ਬਣਾਉਣੀ ਹੈ, ਸਾਰੀ ਗੱਲ ਕਰਦੇ ਹਾਂ। ਪਹਿਲਾਂ ਇਹ ਦੇਖੋ, ਖੇਤ ਦੇ ਵਿੱਚ ਇੱਕ ਪਾਈਪ ਲਾਈ ਹੈ, ਇਸ ਪਾਈਪ ਦੇ ਵਿੱਚ ਨਿਸ਼ਾਨੀ ਲੱਗੀ ਹੈ, ਖੇਤ ਨੂੰ ਪਾਣੀ ਦਿੱਤਾ, ਪਾਣੀ ਜਦੋਂ ਥੱਲੇ ਚਲਾ ਗਿਆ ਪਾਈਪ ਤੋਂ ਪਤਾ ਲੱਗ ਗਿਆ ਆਪਾਂ ਨੂੰ। ਉਸ ਤੋਂ ਬਾਅਦ ਦੇ ਵਿੱਚ ਪਾਈਪ ਦੇਖਿਆ ਅੰਦਰੋਂ ਖਾਲੀ ਹੈ, ਦੁਬਾਰਾ ਪਾਣੀ ਫੇਰ ਭਰਤਾ। ਤਾਂ ਇਹ ਛੋਟੀ ਜਿਹੀ ਪਾਈਪ ਤੁਹਾਡੇ ਇੱਕ ਤਰ੍ਹਾਂ ਦਾ ਇੱਕ ਅਲਾਰਮ ਦੀ ਤਰ੍ਹਾਂ ਕੰਮ ਕਰੇਗੀ ਕਿ ਜਿਹੜੀ ਤੁਹਾਨੂੰ ਦੱਸੇਗੀ ਕਿ ਤੁਹਾਡੇ ਖੇਤ ਦੇ ਵਿੱਚ ਪਾਣੀ ਦੀ ਜ਼ਰੂਰਤ ਹੈ ਜਾਂ ਨਹੀਂ ਹੈ।
ਤਾਂ ਇਹਦੇ ਨਾਲ ਸਭ ਤੋਂ ਵੱਡਾ ਸਾਡਾ ਫਾਇਦਾ ਇਹ ਹੋਏਗਾ ਕਿ ਵੀ ਸਾਨੂੰ ਇਹ ਪਤਾ ਲੱਗਦਾ ਰਹੇਗਾ ਕਿ ਝੋਨੇ ਦੀਆਂ ਜੜ੍ਹਾਂ ਨੂੰ ਪਾਣੀ ਮਿਲ ਰਿਹਾ ਕਿ ਨਹੀਂ ਮਿਲ ਰਿਹਾ। ਜਦੋਂ ਪਾਈਪ ਵਿੱਚ ਪਾਣੀ ਪੰਦਰਾਂ ਸੈਂਟੀਮੀਟਰ ਥੱਲੇ ਚਲਾ ਜਾਂਦਾ ਜ਼ਮੀਨੀ ਸਤ੍ਹਾ ਤੋਂ, ਤਾਂ ਦੁਬਾਰਾ ਖੇਤ ਨੂੰ ਪਾਣੀ ਲਾ ਦਿੱਤਾ ਜਾਂਦਾ ਹੈ। ਪਾਣੀ ਲਾਇਆ ਕਿੰਨਾ ਜਾਂਦਾ ਹੈ ਕਿ ਜ਼ਮੀਨ ਦੀ ਸਤ੍ਹਾ ਦੇ ਉੱਪਰ ਪੰਜ ਸੈਂਟੀਮੀਟਰ ਤੱਕ ਪਾਣੀ ਖੜ੍ਹਾ ਹੋਵੇ। ਕਹਿਣ ਦਾ ਮਤਲਬ ਕਿ ਜ਼ਮੀਨ ਦੀ ਸਤ੍ਹਾ ਦੇ ਉੱਪਰ ਪੰਜ ਸੈਂਟੀਮੀਟਰ ਪਾਣੀ ਭਰਿਆ ਜਾਂਦਾ ਹੈ। ਇਹਦੇ ਨਾਲ ਝਾੜ ਘਟਦਾ ਨਹੀਂ ਹੈਗਾ, ਝਾੜ ਘਟੇਗਾ ਨਹੀਂ, ਝਾੜ ਬਲਕਿ ਵੱਧਦਾ ਹੈ, ਕਿਉਂਕਿ ਬਿਮਾਰੀਆਂ ਘਟ ਜਾਂਦੀਆਂ। ਤਾਂ ਇਹ ਜਿਹੜੀ ਤਕਨੀਕ ਹੈਗੀ ਹੈ, ਇਹਨੂੰ ਅਸੀਂ ਖੇਤ ਦੇ ਵਿੱਚ, ਜੇ ਤਾਂ ਸਿੱਧੀ ਬਿਜਾਈ ਵਾਲਾ ਖੇਤ ਆ ਤਾਂ ਇੱਕੀ ਦਿਨ ਬਾਅਦ ਜਦੋਂ ਪਾਣੀ ਦਿਓਗੇ ਉਸ ਤੋਂ ਬਾਅਦ ਦੇ ਵਿੱਚ ਵਰਤ ਸਕਦੇ ਹੋ, ਵਰਤਣਾ ਚਾਹੋ ਤਾਂ। ਜਿਹੜਾ ਤੁਹਾਡਾ ਕੱਦੂ ਵਾਲਾ jhona ਹੈ, ਜਿਸ ਸਮੇਂ ਝੋਨੇ ਨੂੰ ਪੰਦਰਾਂ ਦਿਨ ਤਾਂ ਅਸੀਂ ਪਾਣੀ ਭਰ ਕੇ ਰੱਖਣਾ ਹੀ ਰੱਖਣਾ ਕੱਦੂ ਕਰਕੇ ਲਾਉਣ ਤੋਂ ਬਾਅਦ ਦੇ ਵਿੱਚ, ਤਾਂ ਉਸ ਤੋਂ ਬਾਅਦ ਦੇ ਵਿੱਚ ਅਸੀਂ ਇਹਨੂੰ ਖੇਤ ਦੇ ਵਿੱਚ ਅਪਲਾਈ ਕਰ ਸਕਦੇ ਹਾਂ। ਇਸ ਤਕਨੀਕ ਦੇ ਨਾਲ ਕੱਦੂ ਕਰਕੇ jhona ਲਾਤਾ, ਉਸ ਤੋਂ ਪੰਦਰਾਂ ਦਿਨ ਤੋਂ ਬਾਅਦ ਸ਼ੁਰੂ ਕਰ ਸਕਦੇ ਹਾਂ। ਕੇਵਲ ਜਦੋਂ ਝੋਨੇ ਦੀ ਪਹਿਲੀ ਮੁੰਜਰ ਨਿਕਲ ਆਈ ਨਾ ਤੇ ਬੂਰ ਪੈਣ ਲੱਗ ਪਿਆ, ਜਿੰਨੀ ਦੇਰ ਤੱਕ ਬੂਰ ਝੜਦਾ ਨਹੀਂ ਓਨੀ ਦੇਰ ਤੱਕ ਅਸੀਂ ਇਸ ਤਕਨੀਕ ਨੂੰ, ਉਹ ਜਿਹੜੇ ਪੰਜ ਸੱਤ ਦਸ ਦਿਨ ਇਹ ਤਕਨੀਕ ਨਹੀਂ ਵਰਤਣੀ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਬੂਰ ਦੇ ਉੱਤੇ ਸਟ੍ਰੈਸ ਨਾ ਪਵੇ, ਇਹਦੇ ਕਰਕੇ ਜ਼ਰੂਰੀ ਹੁੰਦਾ ਹੈ ਕਿ ਅਸੀਂ ਪੰਜ ਸੈਂਟੀਮੀਟਰ ਪਾਣੀ ਖੇਤ ਦੇ ਵਿੱਚ ਭਰ ਕੇ ਰੱਖੀਏ। ਜਦੋਂ ਹੀ ਫੁੱਲ ਝੜ ਜਾਂਦੇ ਆ, ਦਾਣੇ 'ਚ ਦੋਧਾ ਭਰਨਾ ਸ਼ੁਰੂ ਕਰਦਾ, ਦੁਬਾਰਾ ਫਿਰ ਅਸੀਂ ਇਸੇ ਤਕਨੀਕ ਦੇ ਨਾਲ ਪਾਣੀ ਲਾਉਣਾ ਸ਼ੁਰੂ ਕਰ ਦਿੰਦੇ ਹਾਂ। ਇਹ ਗੱਲ ਕਲੀਅਰ ਹੈ? ਪੱਚੀ ਪਰਸੈਂਟ ਪਾਣੀ ਦੀ ਇਸ ਤਕਨੀਕ ਦੇ ਨਾਲ ਤੁਹਾਡੀ ਬਚਤ ਹੋਏਗੀ ਕਿ jhona ਲਾਉਣ ਤੋਂ ਬਾਅਦ ਪੰਦਰਾਂ ਦਿਨ ਪਾਣੀ ਰੱਖਣਾ ਹੈ, ਉਸ ਤੋਂ ਬਾਅਦ 'ਚ alternate wetting and drying system ਚਾਲੂ ਕਰ ਲੈਣਾ ਹੈ ਤੇ ਜਦੋਂ ਪਹਿਲੀ ਮੁੰਜਰ ਨਿਕਲ ਆਈ ਉਸ ਤੋਂ ਬਾਅਦ ਦੇ ਵਿੱਚ ਜਿੰਨੀ ਦੇਰ ਬੂਰ ਪਿਆ ਓਨੀ ਦੇਰ ਪਾਣੀ ਖੜ੍ਹਾ ਰੱਖਣਾ, ਦੁਬਾਰਾ ਫਿਰ ਇਹੀ ਕੰਮ ਚਾਲੂ ਕਰ ਲੈਣਾ ਹੈ। ਇਹਨਾਂ ਅਨੁਸਾਰ ਖੇਤ ਨੂੰ ਯੂਰੀਆ ਉਦੋਂ ਦੇਣੀ ਹੈ ਜਦੋਂ ਖੇਤ ਵਿੱਚ ਪਾਣੀ ਨਾ ਹੋਵੇ। ਹੁਣ ਪਾਈਪ ਬਣਾਉਣੀ ਕਿਵੇਂ ਹੈ, ਇਹਦੇ ਵਾਸਤੇ ਆਪਾਂ ਇੱਕ ਪਾਈਪ ਲੈਣੀ ਪਲਾਸਟਿਕ ਦੀ, ਜਿਹਦਾ ਡਾਇਆਮੀਟਰ ਪੰਦਰਾਂ ਸੈਂਟੀਮੀਟਰ ਜਾਂ ਉਸ ਤੋਂ ਵੱਧ ਹੋਵੇ। ਚਾਲੀ ਸੈਂਟੀਮੀਟਰ ਪਾਈਪ ਲੰਬੀ ਹੋਣੀ ਚਾਹੀਦੀ ਹੈ ਤੇ ਵਿਚਾਲੇ ਵੀਹ ਸੈਂਟੀਮੀਟਰ ਤੇ ਇੱਕ ਨਿਸ਼ਾਨ ਲਾ ਲਓ ਪਾਈਪ ਦੇ। ਜਦੋਂ ਵੀਹ ਸੈਂਟੀਮੀਟਰ ਤੇ ਜਿਵੇਂ ਆਹ ਨਿਸ਼ਾਨ ਲਾਇਆ ਲਾ ਲਿਆ, ਤੇ ਇੱਕ ਪਾਸੇ ਆਪਾਂ ਅੱਧੇ ਅੱਧੇ ਸੈਂਟੀਮੀਟਰ ਘੇਰੇ ਦੀਆਂ ਮੋਰੀਆਂ ਕੱਢ ਲੈਣੀਆਂ। ਇੱਕ ਮੋਰੀ ਤੋਂ ਦੂਸਰੀ ਮੋਰੀ ਦਾ ਫਾਸਲਾ ਰੱਖਣਾ ਦੋ ਸੈਂਟੀਮੀਟਰ।
ਤਾਂ ਇਹ ਪਾਈਪ ਤੁਹਾਡੀ ਤਿਆਰ ਹੋ ਗਈ। ਹੁਣ ਇਸ ਪਾਈਪ ਨੂੰ ਚੱਕ ਕੇ ਲਿਜਾ ਕੇ ਖੇਤ ਦੇ ਵਿੱਚ ਲਗਾ ਦੇਣਾ ਹੈ। ਵੱਟ ਤੋਂ ਤੁਸੀਂ ਇੱਕ ਮੀਟਰ ਅੰਦਰ ਲਾਉਣਾ ਹੈ, ਵੱਟ ਦੇ ਨੇੜੇ ਨਹੀਂ ਲਾਉਣਾ, ਇੱਕ ਮੀਟਰ ਅੰਦਰ। ਜ਼ਿਆਦਾ ਅੰਦਰ ਨਾ ਲਾਇਓ, ਦੇਖਣਾ ਔਖਾ ਹੋ ਜਾਂਦਾ ਹੈ। ਤੇ ਪਾਈਪ ਵੀਹ ਸੈਂਟੀਮੀਟਰ, ਮੈਂ ਕਿ ਜਿੰਨੇ ਏਰੀਏ 'ਚ ਮੋਰੀਆਂ ਕੱਢੀਆਂ ਨਾ, ਉਹ ਸਾਰਾ ਭਾਗ ਅਸੀਂ ਮਿੱਟੀ ਦੇ ਵਿੱਚ ਨੱਪ ਦੇਣਾ ਹੈ। ਤੇ ਧਿਆਨ ਇਹ ਰਵੇ ਕਿ ਪਾਈਪ ਬਾਹਲੀ ਲੰਮੀ ਨਹੀਂ ਲੈਣੀ, ਕਿਉਂਕਿ ਜਿਹੜਾ ਕੱਦੂ ਕਰਕੇ ਤੁਸੀਂ ਹਾਰਡ ਪੈਨ ਬਣਾਈ ਆ ਉਹ ਨਹੀਂ ਟੁੱਟਣੀ ਚਾਹੀਦੀ। ਜਿਹੜੀ ਵਿੱਚੋਂ ਮਿੱਟੀ ਸੀ ਜੋ ਪਾਈਪ ਨੱਪੀ, ਉਹ ਮਿੱਟੀ ਬਾਹਰ ਕੱਢ ਦੇਣੀ ਹੈ। ਹੁਣ ਇਹ ਧਿਆਨ ਦੇਣਾ ਕਿ ਜਿਹੜਾ ਪਾਣੀ ਦਾ ਲੈਵਲ ਖੇਤ ਦੇ ਵਿੱਚ ਆ, ਉਸੇ ਲੈਵਲ ਦੇ ਬਰਾਬਰ ਪਾਣੀ ਪਾਈਪ 'ਚ ਖੜ੍ਹਾ ਹੋਣਾ ਚਾਹੀਦਾ ਹੈ। ਪਾਈਪ ਦੇ ਅੰਦਰਲੇ ਪਾਸੇ ਜਿਹੜੀ ਜ਼ਮੀਨ 'ਚ ਨੱਪੀ ਨਾ ਵੀਹ ਸੈਂਟੀਮੀਟਰ, ਤਾਂ ਜ਼ਮੀਨ ਦੀ ਸਤ੍ਹਾ ਤੋਂ ਹੇਠਾਂ ਨੂੰ ਪੰਦਰਾਂ ਸੈਂਟੀਮੀਟਰ ਤੇ ਇੱਕ ਨਿਸ਼ਾਨ ਲਾ ਲਓ। ਜਦੋਂ ਤੁਹਾਨੂੰ ਇਹ ਪਤਾ ਲੱਗਿਆ ਕਿ ਜਿਹੜਾ ਪਾਣੀ ਲਾਤਾ, ਪਾਣੀ ਲਾਉਣਾ ਕਿੰਨਾ ਹੈ, ਜ਼ਮੀਨ ਦੀ ਸਤ੍ਹਾ ਤੋਂ ਉੱਪਰ ਪੰਜ ਸੈਂਟੀਮੀਟਰ ਤੱਕ ਭਰਨਾ ਹੈ। ਤੇ ਅੰਦਰਲੇ ਪਾਸੇ ਜਦੋਂ ਪਾਣੀ ਜੀਰਨ ਲੱਗ ਪਿਆ, ਪਤਾ ਲੱਗਿਆ ਕਿ ਪਾਣੀ ਹੁਣ ਪੰਦਰਾਂ ਸੈਂਟੀਮੀਟਰ ਥੱਲੇ ਚਲਾ ਗਿਆ, ਮਤਲਬ ਕਿ ਬੂਟੇ ਦੀਆਂ ਜੜ੍ਹਾਂ ਤੋਂ ਥੱਲੇ ਨੂੰ ਜਾਣਾ ਸ਼ੁਰੂ ਹੋ ਗਿਆ। ਵੈਸੇ ਕਈ ਕਿਸਾਨ ਵੀਰ ਪੂਰੀ ਦੁਨੀਆ ਦੇ ਵਿੱਚ ਇਹ ਪੰਦਰਾਂ ਹੀ ਨਹੀਂ, ਵੀਹ, ਪੱਚੀ, ਤੀਹ ਸੈਂਟੀਮੀਟਰ ਤੱਕ ਵੀ ਪਾਣੀ ਲੈ ਕੇ ਗਏ ਹੈ। ਉਹ ਜ਼ਮੀਨ ਦੇ ਪ੍ਰਕਾਰ 'ਤੇ ਨਿਰਭਰ ਕਰਦਾ ਹੈ। ਤਾਂ ਇਹ ਇੱਕ ਵਧੀਆ ਤਰੀਕਾ ਹੈ ਜਿਹਦੇ ਨਾਲ ਤੁਹਾਨੂੰ ਇਹ ਪਤਾ ਲੱਗਦਾ ਰਹਿੰਦਾ ਹੈ ਕਿ ਮੇਰੇ ਖੇਤ ਦੇ ਵਿੱਚ ਪਾਣੀ ਜ਼ਿਆਦਾ ਹੈ ਕਿ ਨਹੀਂ ਹੈ। ਜਦੋਂ ਜ਼ਮੀਨ ਦੀ ਸਤ੍ਹਾ ਤੋਂ ਪੰਦਰਾਂ ਸੈਂਟੀਮੀਟਰ ਪਾਣੀ ਥੱਲੇ ਚਲਾ ਗਿਆ, ਉਦੋਂ ਪਾਣੀ ਆਪਾਂ ਲਾ ਦੇਣਾ ਹੈ। ਅਤੇ ਲਾਉਣਾ ਕਿੰਨਾ ਹੈ? ਪੰਜ ਸੈਂਟੀਮੀਟਰ ਭਰਨਾ। ਅੱਜ ਕੱਲ੍ਹ ਤਾਂ ਕੰਪਿਊਟਰ ਕਿਰਾਏ ਲੱਗੇ ਹੁੰਦੇ ਆ ਸਭ ਦੇ। ਤਾਂ ਇਹਦੇ ਨਾਲ ਝਾੜ ਵੀ ਨਹੀਂ ਘਟਦਾ, bimari ਵੀ ਘੱਟ ਲੱਗਦੀ ਹੈ, ਪਾਣੀ ਦੀ ਵੀ ਬੱਚਤ ਹੁੰਦੀ ਹੈ ਅਤੇ ਬਾਕੀ ਜਿਹੜਾ ਫਸਲ ਤੰਦਰੁਸਤ ਅਤੇ ਕੋਈ ਜ਼ਿਆਦਾ ਇਹ 'ਚ ਤਕਨੀਕੀ ਜਾਣਕਾਰੀ ਦੀ ਵੀ ਲੋੜ ਨਹੀਂ। ਤਾਂ ਹਰ ਇੱਕ ਕਿਸਾਨ ਵੀਰ ਨੂੰ ਇਹ ਆਪਣੇ ਖੇਤ ਦੇ ਵਿੱਚ ਅਪਣਾਉਣਾ ਚਾਹੀਦਾ ਹੈ ਤਾਂ ਕਿ ਘੱਟ ਪਾਣੀ ਦੇ ਨਾਲ ਅਸੀਂ ਵੱਧ ਝਾੜ ਲੈ ਸਕੀਏ। ਧਿਆਨ ਇਹ ਰੱਖਣਾ ਹੈ ਕਿ ਜਦੋਂ ਖੇਤ ਦੇ ਵਿੱਚ ਪਹਿਲੇ ਕੱਦੂ ਕਰਨ ਤੋਂ ਪੰਦਰਾਂ ਦਿਨ ਤੱਕ ਇਹ ਨਹੀਂ ਵਰਤਣਾ। ਜਦੋਂ ਪਹਿਲੀ ਮੁੰਜਰ ਨਿਕਲ ਆਈ ਅਤੇ ਫੁੱਲ ਪੈਣੇ ਸ਼ੁਰੂ ਹੋ ਗਏ, ਉਦੋਂ ਖੇਤ 'ਚ ਪੰਜ ਸੈਂਟੀਮੀਟਰ ਪਾਣੀ ਭਰ ਕੇ ਰੱਖਣਾ, ਕਿਉਂਕਿ ਜੇ ਉਸ ਟਾਈਮ 'ਤੇ ਪਾਣੀ ਨਹੀਂ ਹੋਏਗਾ ਤਾਂ ਫੋਕ ਬਣਨ ਦੇ ਚਾਂਸਸ ਹੁੰਦੇ ਆ। ਜਦੋਂ ਦੋਧਾ ਬਣਨਾ ਸ਼ੁਰੂ ਹੋ ਗਿਆ, ਦੁਬਾਰਾ ਫੇਰ ਇਹ ਤਰੀਕਾ ਅਪਣਾਉਣਾ ਹੈ। ਅਤੇ ਜਿਹੜੀ ਯੂਰੀਆ ਦੇਣੀ ਹੈ, ਉਹ ਯੂਰੀਆ ਅਸੀਂ ਉਦੋਂ ਦੇਣੀ ਹੈ ਜਦੋਂ ਖੇਤ 'ਚ ਪਾਣੀ ਨਾ ਹੋਵੇ। ਦੋਸਤੋ, ਅੰਤਰਰਾਸ਼ਟਰੀ jhona ਖੋਜ ਕੇਂਦਰ ਦੀ ਸਹਾਇਤਾ ਦੇ ਨਾਲ, ਉਹਨਾਂ ਦੀ ਪਰਮਿਸ਼ਨ ਦੇ ਨਾਲ ਇਹ ਵੀਡੀਓ ਤੁਹਾਡੇ ਨਾਲ ਪਿਛਲੇ ਸਾਲ ਵੀ ਸ਼ੇਅਰ ਕੀਤੀ ਸੀ, ਇਸ ਵਾਰ ਫੇਰ ਦੁਬਾਰਾ ਸ਼ੇਅਰ ਕੀਤੀ ਹੈ। ਇਹ ਸਾਡੇ ਝੋਨੇ ਦੇ ਪਾਣੀ ਪ੍ਰਬੰਧ ਦੇ ਲਈ ਬਹੁਤ ਹੀ ਜ਼ਿਆਦਾ ਲਾਹੇਵੰਦ ਹੈ, ਚਾਹੇ ਤੁਹਾਡਾ jhona ਹੈ, ਚਾਹੇ ਤੁਹਾਡੀ ਬਾਸਮਤੀ ਹੈ। ਉਮੀਦ ਕਰਦਾ ਹਾਂ ਕਿ ਤਾਂ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਏਗੀ। ਇਹ ਜਾਣਕਾਰੀ ਬਾਕੀ ਕਿਸਾਨ ਵੀਰਾਂ ਦੇ ਨਾਲ ਵੀ ਸ਼ੇਅਰ ਕਰਨਾ। ਧੰਨਵਾਦ ਦੋਸਤੋ।